ਲੈ, ਅੱਜ ਤੇ ਬੜੀ ਸ਼ਾਂਤੀ ਹੈ ਮੇਰੇ ਘਰ। ਸ਼ੁਕਰ ਹੈ ਵਾਹਿਗੁਰੂ, ਕਿਤੇ ਮੇਰੇ ਘਰ ਵੀ ਸ਼ਾਂਤੀ ਹੋਈ। ਹਾਂ, ਬਹਿ ਕੇ ਪਾਠ ਹੀ ਕਰ ਲਵਾਂ ਮੈਂ।
ਹਾਏ, ਸਟੇਟਸ ਚੈੱਕ ਕਰਨੀ ਆ।
ਹੂੰ, ਬੰਦ ਹੋ ਗਈ। ਫੇਰ ਆ ਗਈ।
ਹੂੰ ਵੇਖ ਕਿੰਨੀਆਂ ਡਰੈਸਾਂ ਪਾ ਪਾ ਕੇ ਫੋਟੋਆਂ ਪਾਉਂਦੀ ਸਟੇਟਸ। ਨਾ ਕੋਈ ਕੰਮ ਨਾ ਕੋਈ ਕਾਰ, ਵਿਹਲੀ ਕਿਸੇ ਥਾਂ ਦੀ, ਸਾਰਾ ਦਿਨ ਸਟੇਟਸ ਹੀ ਪਾਉਂਦੀ ਰਹਿੰਦੀ ਆ। ਆ ਹੁਣ ਆਹ ਵਾਲਾ ਸਟੇਟਸ ਆ, ਸ਼ਾਮ ਨੂੰ ਇਹ ਵੀ ਚੇਂਜ ਹੋਇਆ ਹੋਣਾ ਵਾ।
ਅੱਛਾ, ਤੇ ਤੈਨੂੰ ਬੜੇ ਕੰਮ ਕਾਰ ਆ ਹਨਾ? ਤੈਨੂੰ ਮੇਰੇ ਸਟੇਟਸ ਤੋਂ ਇੰਨੀ ਪ੍ਰੋਬਲਮ ਕਾਹਤੋਂ ਆ? ਮੈਂ ਤੇ ਪਾਉਣੇ ਆ, ਜੇ ਤੈਨੂੰ ਜ਼ਿਆਦਾ ਆਖਰ ਆਈ ਤੇ ਤੂੰ ਵੀ ਪਾ ਲਾ। ਤੇ ਤੈਨੂੰ ਬੜੀ ਪ੍ਰੋਬਲਮ ਆ ਮੇਰੇ ਸਟੇਟਸ ਤੋਂ। ਜੇ ਤੈਨੂੰ ਇੰਨੀ ਪ੍ਰੋਬਲਮ ਆ ਤੇ ਤੂੰ ਨਾ ਵੇਖ ਮੇਰੇ ਸਟੇਟਸ, ਮੈਂ ਕਿਹੜਾ ਤੇਰੇ ਸਟੇਟਸ ਦੇਖਦੀ ਆ?
ਤੇ ਮੈਂ ਕਿਹੜਾ ਵੇਖਦੀ ਆ, ਆ ਤੇ ਉੱਪਰ ਹੀ ਆ ਗਿਆ ਵਾ। ਮੈਂ ਤੇ ਕਹਿੰਨੀ ਤੇਰਾ ਮੈਂ ਨੰਬਰ ਹੀ ਡਿਲੀਟ ਕਰਦਾ।
ਅੱਛਾ, ਕਰਦੇ ਕਰਦੇ ਮੈਂ ਤੈਨੂੰ ਕਦੋਂ ਕਿਹਾ ਕਿ ਤੂੰ ਮੇਰਾ ਨੰਬਰ ਸੇਵ ਕਰ?
ਨਾਲੇ ਮੇਰੀ ਸੁਣ ਗੱਲ, ਤੈਨੂੰ ਅਕਲ ਨਹੀਂ ਹੈਗੀ?
ਕਿਉਂ, ਹੁਣ ਮੈਂ ਕੀ ਕਰਤਾ ਇਹੋ ਜਿਹਾ?
ਮੇਰੀ ਗੱਲ ਸੁਣ, ਕਿਸੇ ਦੇ ਕਮਰੇ 'ਚ ਆਉਣਾ ਹੋਏ ਨਾ ਤੇ ਦਰਵਾਜ਼ਾ ਖੜਕਾ ਕੇ ਆਈਦਾ, ਐ ਸਿੱਧੀ ਤੁਰੀ ਆਉਣੀ ਆ।
ਤੇ ਨਹੀਂ, ਖੁੱਲੇ ਦਰਵਾਜ਼ੇ ਨੂੰ ਕਿਹੜਾ ਖੜਕਾ ਕੇ ਆਵੇ? ਦੱਸ ਮੈਨੂੰ, ਕੌਣ ਦਰਵਾਜ਼ਾ ਖੜਕਾ ਕੇ ਆਵੇ ਖੁੱਲੇ ਨੂੰ?
ਮੇਰੀ ਗੱਲ ਸੁਣ, ਤੈਨੂੰ ਕੋਈ ਕੰਮ ਕਾਰ ਨਹੀਂ ਹੈਗਾ, ਸਵੇਰੇ ਸਵੇਰੇ ਆ ਜੰਨੀ ਮੇਰੇ ਨਾਲ ਲੜਨ। ਮੈਨੂੰ ਕਿਤੇ ਸ਼ਾਂਤੀ ਨਾਲ ਬਹਿਣ ਦੇ। ਮੈਂ ਕਿਹਾ ਸੀ ਕਿਤੇ ਗਈ ਆ, ਕਮਰੇ 'ਚ ਵੜੀ ਆ ਤੇ ਮੈਂ ਫੋਨ ਵੇਖ ਲਾਂ, ਤੇ ਉੱਤੇ ਮੇਰੇ ਆ ਕੇ ਸਿਰ ਤੇ ਸਵਾਰ ਹੋ ਗਈ ਆ।
ਅੱਛਾ, ਤੇ ਸਾਰੇ ਕੰਮ ਕਾਰ ਤੈਨੂੰ ਹੀ ਰਹਿ ਗਏ ਆ ਹਨਾ? ਮੈਨੂੰ ਤੇ ਕੋਈ ਕੰਮ ਕਾਰ ਹੀ ਨਹੀਂਗਾ, ਮੈਂ ਤੇ ਵਿਹਲੀ ਆ ਸਾਰਾ ਦਿਨ। ਤੂੰ ਹੀ ਬਸ ਸਾਰਾ ਦਿਨ ਰਸੋਈ 'ਚ ਵੜੀ ਰਹਿਣਾ, ਕਦੀ ਉਧਰ, ਤੈਨੂੰ ਸਾਰੇ ਕੰਮ ਕਾਰ ਰਹਿ ਗਏ।
ਪਹਿਲਾਂ ਮੈਨੂੰ ਦੱਸ, ਸਵੇਰ ਦੀ ਉੱਠੀ ਆ, ਕਿੰਨੇ ਕ ਕੰਮ ਕਰ ਲਈ, ਕੀ ਕੀਤਾ ਈ? ਬਸ ਨਾਤੀ ਧੋਤੀ ਤਿਆਰ ਹੋ ਕੇ ਆ ਗਈ ਮੇਰੇ ਸਿਰ ਤੇ ਚੜ ਕੇ ਲੜਨ ਵਾਸਤੇ।
ਤੇ ਹਾਂ, ਤੂੰ ਕਿਉਂ ਸੜਦੀ ਆ? ਮੈਂ ਤੇ ਏਦਾਂ ਹੀ ਤਿਆਰ ਹੋਣਾ, ਤੂੰ ਵੀ ਹੋ ਜਾ। ਤੈਨੂੰ ਕੀ ਪ੍ਰੋਬਲਮ ਆ ਮੇਰੇ ਤੋਂ? ਤੈਨੂੰ ਮੇਰੇ ਤਿਆਰ ਹੋਣਾ ਬੜੀ ਪ੍ਰੋਬਲਮ ਆ। ਗੱਲ ਕੀ ਆ ਤੈਨੂੰ?
ਸਿਰ ਤੇ ਚੜ ਕੇ ਖਲੋ ਜਾਂਦੀ ਆ ਮੇਰੇ।
ਮੇਰੀ ਗੱਲ ਸੁਣ ਲਾ, ਤੂੰ ਦਿੱਤਾ ਮੈਨੂੰ ਅੱਜ ਧੱਕਾ, ਤੇ ਜਿੱਦਣ ਕਿਤੇ ਮੈਂ ਧੱਕਾ ਦਿੱਤਾ ਨਾ, ਫੇਰ ਤੈਨੂੰ ਲੱਗ ਪਤਾ ਜਾਣਾ। ਆਪਣੀ ਲਿਮਿਟ 'ਚ ਰਹਿ।
ਉਹ ਚੱਲ ਚੱਲ, ਜਾ ਕੇ ਕੰਮ ਕਰ ਕਰ ਕੋਈ।
ਹਾਂ ਹਾਂ, ਕਿਹੜਾ ਕੰਮ ਕਰਾਂ ਹੈ? ਤੇਰੇ ਕਹਿਣ ਤੇ ਮੈਂ ਕੰਮ ਕਰਾਂ? ਕਦੇ ਵੀ ਨਹੀਂ। ਜਠਾਣੀ ਆ ਨਾ ਤੇ ਜਠਾਣੀ ਬਣ ਕੇ ਰਹਿ, ਸੱਸ ਬਣਨ ਦੀ ਕੋਸ਼ਿਸ਼ ਨਾ ਕਰ।
ਉਹ ਚੱਲ ਚੱਲ, ਸੱਸ ਬਣਨ ਦੀ ਨਹੀਂ ਕੋਸ਼ਿਸ਼ ਕਰ। ਮੈਂ ਤੈਨੂੰ ਵੇਖ ਕਿਵੇਂ ਕੰਮ ਲਾਉਂਦੀ, ਜਿਹੜੀ ਤੂੰ ਅੰਦਰ ਵੜੀ ਰਹਿੰਦੀ ਆ ਨਾ ਤੇ ਘੁੰਮਣ ਫਿਰਨ ਤੁਰੀ ਰਹਿੰਦੀ ਆ। ਮੈਂ ਵੀ ਜਠਾਣੀ ਤੈਨੂੰ ਬਣ ਕੇ ਵਿਖਾਉਂਗੀ ਜਠਾਣੀ।
ਤੇ ਕਰ ਲਾ ਫਿਰ ਜੋ ਹੁੰਦਾ।
ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰਾ ਕਰਿਓ, ਸਰਬੱਤ ਦਾ ਭਲਾ ਕਰਿਓ ਦਾਤਾ ਜੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ।
ਨਾਲੇ ਮੇਰੀ ਸੁਣ ਗੱਲ, ਤੈਨੂੰ ਅਕਲ ਨਹੀਂ ਹੈਗੀ?
ਵਾਹਿਗੁਰੂ ਵਾਹਿਗੁਰੂ।
ਕਿਉਂ, ਹੁਣ ਮੈਂ ਕੀ ਕਰਤਾ ਇਹੋ ਜਿਹਾ?
ਮੇਰੀ ਗੱਲ ਸੁਣ, ਕਿਸੇ ਦੇ ਕਮਰੇ 'ਚ ਆਉਣਾ ਹੋਏ ਨਾ ਤੇ ਦਰਵਾਜ਼ਾ ਖੜਕਾ ਕੇ ਆਈਦਾ।
ਇਹ ਨਹੀਂ ਹਟਦੀਆਂ ਹੈਗੀਆਂ, ਇਹ ਨਹੀਂ ਟਲਦੀਆਂ, ਇਹਨਾਂ ਨੂੰ ਜਾ ਕੇ ਹੀ ਹਟਾਉਣਾ ਪੈਂਦਾ ਪੈਣਾ ਵਾ।
ਐ ਸਿੱਧੀ ਤੁ ਖੜੀ ਹੋ, ਸਿਰ ਤੇ ਚੜ ਕੇ ਖਲੋ ਜਾਂਦੀ ਆ ਮੇਰੇ।
ਸਵੇਰੇ ਸਵੇਰੇ ਹੀ ਸ਼ੁਰੂ ਹੋ ਜਾਂਦੀਆਂ। ਮੈਂ ਤੇ ਅੱਜ ਮਹਾਰਾਜ ਦੇ ਅੱਗੇ ਇਹੋ ਹੀ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਮੇਰੇ ਘਰ ਵਿੱਚ ਵੀ ਸੁੱਖ ਸ਼ਾਂਤੀ ਬਖਸ਼ੋ।
ਮੇਰੀ ਗੱਲ ਸੁਣ ਲਾ, ਤੂੰ ਦਿੱਤਾ ਮੈਨੂੰ ਅੱਜ ਧੱਕਾ, ਤੇ ਜਿੱਦਣ ਕਿਤੇ ਮੈਂ ਧੱਕਾ ਦਿੱਤਾ ਨਾ, ਫੇਰ ਤੈਨੂੰ ਲੱਗ ਪਤਾ ਜਾਣਾ।
ਮੈਂ ਬੜੀ ਖੁਸ਼ ਹਾਂ, ਅੱਜ ਸ਼ਾਂਤੀ ਹੈ, ਪਰ ਇਹ ਤੇ ਫੇਰ ਸਵੇਰੇ ਸਵੇਰੇ ਸ਼ੁਰੂ ਹੋ
ਆਪਣੀ ਲਿਮਿਟ 'ਚ ਰਹਿ।
ਉਹ ਚੱਲ ਚੱਲ, ਜਾ ਕੇ ਕੰਮ ਕਰ ਕਰ ਕੋਈ।
ਗਈਆਂ। ਜਾਂਦੀ ਆ ਮਨਾ ਇਹਨਾਂ ਨੂੰ ਜਾ ਕੇ ਹਟਾਉਂਦੀ ਆ।
ਇੰਨਾ ਬੋਲਦੀ ਇੰਨਾ ਬੋਲਦੀ, ਵੇਲਾ ਤੇਰੇ ਬੋਲਣ ਕਰਕੇ ਮੰਮੀ ਵੀ ਆ ਗਏ ਸਾਡੀ ਬਾਤ ਸੁਣ ਕੇ।
ਤੇਰੇ ਬੋਲਣ ਕਰਕੇ ਆਏ ਆ, ਮੇਰੇ ਬੋਲਣ ਕਰਕੇ ਨਹੀਂ ਆਏ।
ਨਹੀਂ ਬਸ ਕਰੋ, ਬਸ ਕਰੋ, ਬਸ ਕਰੋ। ਕੋਈ ਹ- ਅਕਲ ਨੂੰ ਹੱਥ ਮਾਰੋ, ਕੀ ਕਹਿੰਦੇ ਹੋਣਗੇ ਲੋਕੀ? ਹੈ ਸਵੇਰੇ ਸਵੇਰੇ ਲੜਨਾ ਸ਼ੁਰੂ ਹੋ ਜਾਂਦੀ ਹੈ, ਮੇਰੇ ਘਰ ਦਾ ਜਲੂਸ ਕੱਢ ਦਿੱਤਾ ਤੁਸੀਂ ਫੜ ਕੇ।
ਮੰਮੀ ਮੈਂ ਨਹੀਂ ਕੱਢਿਆ, ਆਹ ਸਿਰ ਸਿਰੇ ਆ ਕੇ ਮੇਰੇ ਨਾਲ ਆਡਾ ਲੈਣ ਦੀ ਜੇ, ਇਹਨੂੰ ਪੁੱਛ
ਮੰਮੀ ਇਹ ਮੱਚਦੀ ਆ ਮੇਰੇ ਤੋਂ, ਜਦੋਂ ਮੈਂ ਸਟੇਟਸ ਪਾਉਂਦੀ ਆ ਕਿਉਂ ਮੱਚਦੀ ਆ? ਇਹ ਮੇਰੇ ਸਟੇਟਸ ਨਾ ਵੇਖੇ, ਇਹਨੂੰ ਕੀ ਦਿੱਕਤ ਹੁੰਦੀ ਆ?
ਨਹੀਂ ਉਹ ਬਸ ਕਰੋ, ਕੋਈ ਸ਼ਰਮ ਕਰ ਲੋ, ਸੱਸ ਦੀ ਸ਼ਰਮ ਕਰ ਲੋ।
ਨਾ ਮੈਂ ਤੇਰਾ ਸਟੇਟਸ ਥੋੜੀ ਵੇਖਿਆ।
ਕੋਲ ਖਲੋਤੀ ਤੁਹਾਨੂੰ ਸਮਝਾਉਣ ਦੀ, ਫੇਰ ਕਿੜ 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 ਲਾਈ ਤੁਸੀਂ।
ਮੰਮੀ ਮੇਰੀ ਸੁਣ ਲਓ ਗੱਲ, ਮੈਂ ਵੱਡੀ ਹੈਗੀ ਆ ਨਾ, ਇਹਨੂੰ ਸਮਝਾ ਲਓ।
ਹੈਂ ਚੁੱਪ ਕਰ ਜਾ ਬਸ।
ਮੰਮੀ ਇਹਨੂੰ ਕਿਆ ਵੱਡੀ ਹੋਣ ਦਾ ਰੋਬ ਨਾ ਮਾਰੇ ਮੇਰੇ ਤੇ, ਠੀਕ ਆ ਨਾ?
ਇੱਜ਼ਤ ਕਰ, ਵੱਡੀ ਹੈ ਨਾ ਤੂੰ ਵੀ ਉਹਦੀ ਇੱਜ਼ਤ ਕਰ, ਤੇ ਤੂੰ ਵੀ ਉਹਨੂੰ ਭੈਣਾਂ ਵਾਂਗੂ ਸਮਝ, ਛੋਟੀ ਤੇਰੇ ਤੋਂ।
ਇਹ ਬਹੁਤ ਕਰਦੀ ਆ ਮੇਰੀ ਇੱਜ਼ਤ।
ਮੰਮੀ ਇਹਨੂੰ ਮੈਂ ਛੋਟੀ ਛੋਟੀ ਕਰਕੇ ਸਿਰ ਤੇ ਚੜਾ ਲਿਆ ਵਾ, ਆ ਤਾਂ ਹੀ ਤੁਹਾਡੇ ਸਾਹਮਣੇ ਮੇਰੀ ਇੱਜ਼ਤ ਕਰਨ ਦੀ ਹੈ ਨਾ। ਵੇਖ ਲਓ ਤੁਸੀਂ ਇਹਦੇ ਹਾਲ।
ਸਾਰਾ ਦਿਨ ਮੰਮੀ ਮੈਂ ਕੰਮ ਕਰਦੀ ਆ, ਇਹ ਇੱਥੇ ਬੈਠੀ ਫੋਨ ਸਟੇਟਸ ਵੇਖ ਲੈ, ਸਟੇਟਸ ਵੇਖ ਲੈ, ਮੈਨੂੰ ਬੋਲਦੀ ਰਹਿੰਦੀ ਆ ਇਹ।
ਨਹੀਂ ਮੰਮੀ, ਜਦੋਂ ਸਾਰਾ ਦਿਨ ਇਹ ਫੋਨ ਵੇਂਦੀ ਆ ਉਦੋਂ ਨਹੀਂ ਤੈਨੂੰ ਲ- ਨਜ਼ਰ ਆਉਂਦਾ।
ਨਹੀਂ ਹੁਣ ਤੁਸੀਂ
ਤੇਰਾ ਇੱਕ ਘੰਟਾ ਮੈਂ ਬਹਿ ਕੇ ਫੋਨ ਵੇਖ ਲਈ।
ਮੈਂ ਵੇਖਦੀ ਆ, ਪਰ ਮੈਂ ਤੇਰੇ ਸਟੇਟਸ ਤੋਂ ਕੁਝ ਕਹਿੰਦੀ ਤੇ ਨਹੀਂ। ਜੇ ਮੈਂ ਨਹੀਂ ਤੇਰੇ ਸਟੇਟਸ ਵੇਖਦੀ, ਤੂੰ ਵੀ ਨਾ ਵੇਖ।
ਨਹੀਂ ਹੁਣ ਤਾਂ ਤੁਸੀਂ ਚੁੱਪ ਕਰਨਾ ਕਿ ਨਹੀਂ ਕਰਨਾ? ਕਰਨਾ ਕਿ ਨਹੀਂ ਕਰਨਾ? ਮੈਂ ਦੋਨਾਂ ਬਾਹਰ ਕੱਢ ਦੇਣੀ ਆ ਜੇ ਘਰੋਂ।
ਮੰਮੀ ਮੈਂ ਸਾਰੀ ਲੜਾਈ ਹੁਣੇ ਮੁਕਾ ਦਿੰਨੀ ਆ, ਦੋ ਮਿੰਟ 'ਚ ਲੜਾਈ ਮੁਕਾਉਂਗੀ। ਇਹਨੂੰ ਕਹਿ ਮੇਰੇ ਕੋ ਮਾਫੀ ਮੰਗ ਲੈ, ਮੰਗੇ ਮੇਰੇ ਕੋ ਮਾਫੀ ਏ।
ਮਾਫੀ ਤੇ ਮੈਂ ਮੰਗਾ ਤੇਰੇ ਕੋਲੋਂ? ਮੇਰੀ ਜੁੱਤੀ ਵੀ ਨਹੀਂ। ਮੈਂ ਤੇਰੇ ਤੋਂ ਮਾਫੀ ਮੰਗਾ? ਕਦੇ ਵੀ ਨਹੀਂ। ਪਹਿਲਾਂ ਮੈਨੂੰ ਇਹ ਦੱਸ, ਮੈਂ ਗਲਤੀ ਕੀਤੀ ਕੀ? ਕੀ ਗਲਤੀ ਕੀਤੀ ਆ ਮੈਂ?
ਗਲਤੀ ਤੂੰ ਇਹ ਕੀਤੀ ਆ, ਬਿਨਾਂ ਨੋਕ ਕੀਤੇ ਮੇਰੇ ਕਮਰੇ 'ਚ ਕਿਉਂ ਆਈ ਆ? ਕਿਉਂ ਆਈ ਆ?
ਮੰਮੀ ਕਮਰਾ ਖੁੱਲਾ ਸੀ ਤੇ ਮੈਂ ਆ ਗਈ, ਇਹਦੇ ਚ ਕੀ ਹੋ ਗਿਆ?
ਜੇ ਮੇਰੇ ਕਮਰੇ 'ਚ ਕੋਈ ਚੀਜ਼ ਚੁੱਕੀ ਜਾਵੇ ਤੇ ਕੌਣ ਜ਼ਿੰਮੇਵਾਰ ਆ?
ਇਹਨਾਂ ਨੇ ਤੇ ਮੈਨੂੰ ਪਾਗਲ ਕਰ ਛੱਡਣਾ, ਪਾਗਲ ਕਰ ਦੇਣਾ ਇਹਨਾਂ ਨੇ ਮੈਨੂੰ। ਇਹਨਾਂ ਨਹੀਂ, ਚੁੱਪ ਕਰ ਜਾਓ ਪਾਗਲ।
ਅੱਛਾ, ਤੇਰੇ ਤੇ ਜਿੱਦਾਂ ਰੋਜ਼ ਚੀਜ਼ਾਂ ਚੁੱਕੀਆਂ ਜਾਂਦੀਆਂ ਹਨਾ।
ਤੂੰ ਬਾਅਦ 'ਚ ਮੰਨੇਗੀ ਵੀ ਮੇਰੀ ਚੀਜ਼ ਤੇ ਗੁੰਮ ਹੋ ਗਈ? ਤੈਨੂੰ ਕੀ ਪਤਾ ਮੇਰਾ ਗੋਲਡ ਤੇ ਉੱਤੇ ਉਂਝ ਹੀ ਪਿਆ ਰਹਿੰਦਾ ਵਾ।
ਅੱਛਾ, ਤੇ ਸਾਡੇ ਕੋਲ ਤਾਂ ਗੋਲਡ ਹੈ ਨਹੀਂ। ਸਾਡੇ ਕਮਰੇ 'ਚ ਜਦੋਂ ਤੂੰ ਆਨੀ ਆ, ਅਸੀਂ ਉਦੋਂ ਜਿੰਦਰੇ ਲਾਏ ਹੁੰਦੇ ਆ।
ਤੂੰ ਅੱਜ ਤੋਂ ਬਾਅਦ ਮੇਰੇ ਕਮਰੇ 'ਚ ਨਹੀਂ ਹੋਣਾ, ਇਹ ਮੇਰਾ ਕਮਰਾ।
ਤੇ ਤੂੰ ਵੀ ਨਹੀਂ ਆਉਣਾ, ਤੂੰ ਵੀ ਨਹੀਂ ਆਉਣਾ ਮੇਰੇ ਕਮਰੇ 'ਚ। ਲੱਗੀ ਸਮਝ? ਜੇ ਹੁਣ ਤੂੰ ਆਈ ਨਾ ਤੇ ਫੇਰ ਦੇਖ ਲਈ।
ਮੈਂ ਮੈਂ ਨਹੀਂ ਆਈ, ਤੂੰ ਆਈ ਹੈ ਚੱਲ ਕੇ, ਆਪਣੇ ਕਮਰੇ 'ਚ ਰਿਹਾ ਕਰ।
ਚੱਲ ਠੀਕ ਆ, ਹੁਣ ਅੱਜ ਤੋਂ ਆਪਣੇ ਆਪਣੇ ਕਮਰੇ 'ਚ ਹੀ ਰਵਾਂਗੇ।
ਜੁੱਤੀ ਪਾਉਂਦੀ ਤੇ ਆ ਜਾਂਦੀ ਮੇਰੇ ਕਮਰੇ 'ਚ ਮਿੰਟ ਕੁ ਬਾਅਦ।
ਚੱਲ ਸਿਮਰਨ, ਸਿਮਰਨ ਚੱਲ ਤੂੰ ਆਪਣੇ ਕਮਰੇ 'ਚ ਚੱਲ।
ਜ਼ਿਆਦਾ ਬੋਲ ਨਾ।
ਚੱਲ ਸੀਮਾ ਤੂੰ ਵੀ ਚੱਲ ਰਸੋਈ 'ਚ ਕੋਈ ਕੰਮ ਕਰ ਵੇਖ ਚੱਲ ਕੇ।
ਹਾਂ, ਕੰਮ ਕਰ ਤੇ ਵੱਡੀ ਨੂੰਹ ਵਾਸਤੇ ਰੱਖਿਆ, ਨਿੱਕੀ ਨੂੰ ਕਹਿਣਾ ਜਾ ਆਪਣੇ ਕਮਰੇ 'ਚ ਬਹਿ।
ਚੱਲ ਜਾ ਤੂੰ ਵੀ ਵੇਖਦੀ ਐ, ਚੱਲ ਤੂੰ ਵੀ ਚੱਲ।
ਮੰਮੀ ਜਿੰਨਾ ਚਿਰ ਉਹ ਨਹੀਂ ਨਾ ਕੰਮ ਕਰੇਗੀ, ਮੈਂ ਵੀ ਨਹੀਂ ਕੋਈ ਕੰਮ ਕਰਨਾ।
ਉਹ ਤੁਸੀਂ ਤੇ ਮੇਰੇ ਘਰ ਨੂੰ ਜੰਗ ਦਾ ਮੈਦਾਨ ਬਣਾ ਛੱਡਿਆ ਦੋਵਾਂ ਜਣੀਆਂ ਨੇ, ਕਿਤੇ ਮਾਸਾ ਨਹੀਂ ਸੋਚਦੀਆਂ ਹੈਗੀਆਂ ਗਲੀ ਗਵਾਂਢ ਕੀ ਕਹੇਗਾ ਤੁਹਾਨੂੰ।
ਆ ਬੈਠੀ ਮੈਂ ਵੀ। ਮੰਮੀ ਮੈਨੂੰ ਥੋੜੀ ਕਹਿਣਾ ਵਾ, ਉਹਨੂੰ ਕਹਿਣਾ ਵਾ। ਜਦੋਂ ਮੈਂ ਪਹਿਲਾਂ ਵਿਆਹੀ ਆਈ ਸਾਂ, ਕਿਤੇ ਮੈਂ ਇੰਨਾ ਬੋਲਦੀ ਹੁੰਦੀ ਆ? ਇੰਨਾ ਇਹਨੇ ਮੈਨੂੰ ਬੋਲਣੇ ਲਾਇਆ, ਮੇਰੇ ਤੇ ਗਲਾ ਵਢਾ ਦਿੱਤਾ ਫੜ ਕੇ।
ਓਹੋ, ਪਤਾ ਨਹੀਂ ਮੇਰਾ ਤੇ ਇੰਨਾ ਸਿਰ ਦਰਦ ਹੁੰਦਾ ਏ ਤੇ ਇੰਨਾ ਲੜਦੀਆਂ ਇੰਨਾ ਬੋਲਦੀਆਂ, ਪਤਾ ਨਹੀਂ ਇਹ ਕੀ ਖਾਂਦੀਆਂ ਜਿਹੜਾ ਇਹਨਾਂ ਦੇ ਸਿਰ ਵੀ ਨਹੀਂ ਦੁਖਦੇ। ਮੇਰਾ ਤੇ ਇਹਨਾਂ ਨਾਲ ਬੋਲ ਬੋਲ ਕੇ ਸਿਰ ਪੀੜ ਹੋਣ ਲੱਗ ਪਿਆ। ਪਤਾ ਨਹੀਂ ਇਹ ਕਿਸ ਮਿੱਟੀ ਦੀਆਂ ਬਣੀਆਂ, ਬੋਲੀ ਜਾਂਦੀਆਂ ਬੋਲੀ ਜਾਂਦੀਆਂ, ਪਤਾ ਨਹੀਂ ਕਿਹੜੀਆਂ ਗਿਰੀਆਂ ਬਦਾਮ ਦੀਆਂ ਸਵੇਰੇ ਭਿਉਂ ਭਿਉਂ ਕੇ ਖਾ ਲੈਂਦੀਆਂ, ਲੜਨ ਨੂੰ ਤਿਆਰ ਹੀ ਰਹਿੰਦੀਆਂ ਹਰ ਵੇਲੇ, ਹਰ ਵੇਲੇ ਲੜਨ ਨੂੰ ਤਿਆਰ ਰਹਿੰਦੀਆਂ। ਦੁਖੀ ਹੋ ਗਈ ਮੈਂ ਤੇ, ਨਾ ਕੋਈ ਕੰਮ ਤੇ ਨਾ ਕੋਈ ਕਾਰ। ਇਹਨਾਂ ਨੂੰ ਇੰਨਾ ਨਹੀਂ ਪਤਾ ਸੱਸ ਮਾਂ ਗੁਰਦੁਆਰਿਓਂ ਆਈ ਆ, ਹੈਂ ਪਾਠ ਕਰਕੇ ਹੁਣੇ ਉੱਠੀ ਆ, ਕੋਈ ਚਾਹ ਪਾਣੀ ਪੁੱਛ ਲਈਏ ਨਾ, ਲੜਾਈ ਮੁੱਕੇ ਤੇ ਮੈਨੂੰ ਪੁੱਛਣ ਕਿਤੇ, ਉਹ ਵੀ ਮੈਨੂੰ ਲੱਗਦਾ ਮੈਨੂੰ ਆਪ ਹੀ ਬਣਾ ਕੇ ਪੀਣੀ ਪੈਣੀ ਹੈ।
ਭੈਣ ਜੀ
ਆ ਜਾ ਗੁਰਦੀਪ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਬੜੇ ਦਿਨ ਹੋ ਗਏ, ਮੈਂ ਤੇ ਉਡੀਕਦੀ ਸੀ ਚਲੋ ਆਉਣਗੇ ਤੇ ਤੁਸੀਂ ਆਏ ਨਹੀਂ। ਮੈਂ ਹਾਰ ਕੇ ਮੈਂ ਕਿਹਾ ਚੱਲ ਮੈਂ ਆਪ ਹੀ ਹੋ ਕੇ ਆਨੀ ਆ, ਸ਼ਾਇਦ ਮੇਰੇ ਨਾਲ ਨਾਰਾਜ਼ ਨਾ ਹੋਣ।
ਕੀ ਦੱਸ, ਨਹੀਂ ਨਹੀਂ ਨਾਰਾਜ਼ ਕਿਉਂ ਹੋਣਾ, ਕੀ ਦੱਸਾਂ ਗੁਰਦੀਪ, ਟਾਈਮ ਹੀ ਨਹੀਂ ਲੱਗਦਾ ਹੈਗਾ।
ਲੈ ਹੁਣ ਤੇ ਤੁਹਾਡੇ ਤਿੰਨੇ ਬੱਚੇ ਵਿਆਹੇ ਗਏ, ਬੇਟੀ ਵੀ ਸੁੱਖ ਨਾਲ ਬੜੇ ਸੌਖੇ ਘਰ ਵਿਆਹੀ ਗਈ ਤੇ ਨੂੰਹਾਂ ਤੇ ਤੁਹਾਡੀਆਂ ਸੁੱਖ ਨਾਲ ਦੋ ਆ, ਸਾਰੀ ਦਿਹਾੜੀ ਤੁਹਾਨੂੰ ਪੁੱਛਦੀਆਂ ਹੋਣੀਆਂ ਵਾ, ਤੁਹਾਡੀ ਸੇਵਾ ਕਰਦੀਆਂ ਹੋਣੀਆਂ, ਇੱਕ ਸਵੇਰੇ ਇੱਕ ਸ਼ਾਮੀ, ਤਾਜ਼ੀ ਤਾਜ਼ੀ ਰੋਟੀ ਬਣਾ ਕੇ ਦਿੰਦੀਆਂ ਹੋਣੀਆਂ ਗਰਮ ਗਰਮ, ਤੇ ਫਿਰ ਤੁਹਾਨੂੰ ਕਾਹਦੀ ਟੈਨਸ਼ਨ ਆ ਹੁਣ?
ਗੁਰਦੀਪ ਕੀ ਦੱਸਾਂ, ਬੰਦਾ ਜੋ ਸੋਚਦਾ ਨਾ ਉਹ ਹੁੰਦਾ ਨਹੀਂ ਹੈਗਾ।
ਕਿਉਂ, ਕੀ ਹੋ ਗਿਆ ਹੁਣ?
ਕੀ ਤੈਨੂੰ ਦੱਸਾਂ, ਬਸ ਸਵੇਰੇ ਸਵੇਰੇ ਸ਼ੁਰੂ ਹੋ ਜਾਂਦੀਆਂ ਵਾ, ਲੜਦੀਆਂ ਰਹਿੰਦੀਆਂ, ਨਾ ਨਾ ਇਹਨਾਂ ਨੇ ਕੋਈ ਕੰਮ ਕਰਨਾ, ਨਾ ਇਹਨਾਂ ਨੇ ਕੋਈ ਕਾਰ ਕਰਨਾ, ਨਾ ਇਹਨਾਂ ਨੇ ਕੋਈ ਰਸੋਈ ਦਾ ਵੇਖਣਾ, ਨਾ ਕੁਛ ਵੇਖਣਾ। ਉਹ ਵੀ ਮੈਂ ਉੱਠਾਂ, ਮੈਂ ਸ਼ੂਗਰ ਦੀ ਮਰੀਜ਼ ਆ, ਕਿਤੇ ਇਹਨਾਂ ਨੇ ਮਨ- ਮੈਨੂੰ ਕਦੀ ਟਾਈਮ ਸਿਰ ਰੋਟੀ ਪਾਣੀ ਨਹੀਂ ਦਿੱਤਾ ਹੈਂ ਵੀ ਇਹਨਾਂ ਨੇ ਇਹਨੂੰ ਕਿਤੇ ਰੋਟੀ ਪਾਣੀ ਦੇ ਦਈਏ।
ਹੂੰ।
ਉੱਠ ਕੇ ਤੇ ਮੈਂ ਆਪ ਸਾਰਾ ਕੁਛ ਕਰਦੀ ਹਾਂ, ਇਹਨਾਂ ਨੇ ਮੇਰਾ ਕੀ ਕਰਨਾ, ਸਗੋਂ ਮੈਂ ਇਹਨਾਂ ਦਾ ਕਰਦੀ ਹਾਂ। ਉੱਠ ਕੇ ਸਬਜ਼ੀ ਪਾਣੀ ਮੈਂ ਬਣਾ ਕੇ ਦੇਵਾਂ, ਆਟਾ ਇਹਨਾਂ ਨੂੰ ਮੈਂ ਗੁੰਨ ਕੇ ਦੇਵਾਂ, ਹੈਂ ਇਹਨਾਂ ਦਾ ਰੋਟੀ ਪਾਣੀ ਮੈਂ ਬਣਾਵਾਂ। ਇਹਨਾਂ ਨੇ ਮੇਰੀ ਕੀ ਸੇਵਾ ਕਰਨੀ, ਉਹ ਉਲਟਾ ਮੇਰੇ ਕੋਲ ਕਰਵਾਉਂਦੀਆਂ ਈ। ਆਪ ਤੇ ਬਸ ਲੜਨ ਤੋਂ ਫੁਰਸਤ ਮਿਲੂਗੀ ਤੇ ਕੰਮ ਕਰਨਗੀਆਂ, ਫੇਰ ਉੱਤੋਂ ਵਾਰੀਆਂ ਬਣਦੀਆਂ ਈ। ਹੈਂ ਇੱਕ ਕਹੂਗੀ ਮੈਂ ਸਵੇਰ ਦਾ ਕਰਾਂਗੀ ਤੇ ਇੱਕ ਕਹੂਗੀ ਮੈਂ ਸ਼ਾਮ ਦਾ ਕਰਾਂਗੀ। ਇੰਨਾ ਨਹੀਂ ਵੀ ਤੁਸੀਂ ਰਲ ਮਿਲ ਕੇ ਕਰ ਲਓ, ਕਿਤੇ ਆਵਾਜ਼ ਨਾ ਆਵੇ ਤੁਹਾਡੀ। ਮੈਂ ਤੇ ਆਪ ਸ਼ਰਮ ਦੀ ਮਾਰੀ ਅੰਦਰ ਵੜ ਜਾਂਦੀ ਵੀ ਆਂਢ ਗੁਆਂਢ ਕੀ ਕਹਿੰਦਾ ਹੋਏਗਾ, ਇੰਨਾ ਲੜਦੀਆਂ ਇੰਨਾ ਲੜਦੀਆਂ ਹੀ ਇਹ।
ਭੈਣ ਜੀ ਫਿਰ ਇਹ ਤੇ ਸ਼ੁਕਰ ਆ ਵਾਹਿਗੁਰੂ ਦਾ ਵੀ ਮੇਰਾ ਇੱਕੋ ਹੀ ਪੁੱਤਰ ਆ। ਚਲੋ ਮੇਰੀ ਨੂੰਹ ਮੈਨੂੰ ਪੁੱਛਦੀ ਤੇ ਹੈਗੀ ਆ ਨਾ, ਮੇਰੀ ਦਿਨ ਰਾਤ ਸੇਵਾ ਤੇ ਕਰਦੀ ਨਾ, ਮੈਨੂੰ ਇਹ ਤੇ ਨਹੀਂ ਨਾ ਕੋਈ ਟੈਨਸ਼ਨ ਹੁੰਦੀ ਵੀ ਮੈਂ ਆਂਦੀ ਜਾਂਦੀ ਬਾਹਰੋਂ ਮੈਨੂੰ ਰੋਟੀ ਪਾਣੀ ਬਣਾ ਕੇ ਦਿੰਦੀ। ਵੀ ਚਲੋ ਲੜਾਈ ਤੋਂ ਮੈਂ ਤੇ ਫਿਰ ਫੁ- ਛੁੱਟੀ ਹੋਈ ਆ ਵੀ ਚਲੋ ਇਹੋ ਜਿਹੀ ਕੰਮ ਤੇ ਨਹੀਂ ਨਾ ਹੈਗਾ ਮੇਰੇ ਘਰ 'ਚ।
ਕਰਮਾਂ ਭਾਗਾਂ ਵਾਲੀ ਆ ਤੂੰ ਗੁਰਦੀਪ, ਕਰਮਾਂ ਭਾਗਾਂ ਵਾਲੀ ਆ। ਮੈਂ ਤੇ ਬਹੁਤ ਦੁਖੀ ਆ ਇਹਨਾਂ ਤੋਂ, ਬਹੁਤ ਤੰਗ ਆਈ ਮੈਂ ਤੇ ਇਹਨਾਂ ਤੋਂ।
ਤੇ ਤੰਗ ਆਏ ਤੇ ਤੁਸੀਂ ਚਾਰ ਦਿਨ ਮੇਰੇ ਵੱਲ ਆ ਜਾਓ, ਜੇ ਮੇਰੇ ਵੱਲ ਨਹੀਂ ਆਉਣਾ ਤੇ ਚਾਰ ਦਿਨ ਮਨਮੀਤ ਵੱਲ ਰਹਿ, ਤੁਹਾਡਾ ਮਨ ਹੋਰ ਹੋ ਜਾਏਗਾ।
ਕੀ ਕਰਾਂ ਜੇ ਮੈਂ ਘਰੋਂ ਨਿਕਲ ਗਈ ਤੇ ਇਹਨਾਂ ਨੇ ਤੇ ਵੈਸੇ ਹੀ ਲੜ ਲੜ ਕੇ ਸਿਰ ਪਾੜ ਦੇਣੇ ਇੱਕ ਦੂਜਿਆਂ ਦੇ। ਇਹ ਤੇ ਮੈਂ ਬੈਠੀ ਆ ਤੇ ਥੋੜਾ ਜਿਹਾ ਇਹਨਾਂ ਨੂੰ ਕਿਤੇ ਡਰ ਹੈਗਾ, ਨਹੀਂ ਤੇ ਇਹ ਤੇ ਕਿੱਥੇ ਡਰਦੀਆਂ ਹੀ। ਹੈਂ।
ਤੇ ਤੁਹਾਨੂੰ ਕੀ, ਤੁਸੀਂ ਮੇਰੇ ਵੱਲ ਆ ਜਾਓ ਜਾਂ ਮਨਮੀਤ ਵੱਲ ਜਾਓ, ਲੜਦੀਆਂ ਫਿਰ ਲੜਦੀਆਂ ਰਹਿਣ, ਲੋਕੀ ਆਪੇ ਇਹਨਾਂ ਨੂੰ ਕਹਿਣਗੇ ਵੀ ਹੁਣ ਤੇ ਸੱਸ ਵੀ ਨਹੀਂ ਘਰ, ਹੁਣ ਕਾਹਦੀ ਲੜਾਈ ਤੁਹਾਡੀ ਦੋਨਾਂ ਦੀ।
ਆਪਣੇ ਮੇਰੇ ਨਾਲ ਇਹਨਾਂ ਨੇ ਕੀ ਆਪਸ 'ਚ ਨਹੀਂ ਇਹਨਾਂ ਦੀ ਬਣਦੀ, ਮੈਨੂੰ ਕੀ ਕਹਿਣਾ ਇਹਨਾਂ ਨੇ ਆਪਸ 'ਚ ਬਣੇ ਤੇ ਤਾਂ ਇਹਨਾਂ ਦੀ ਆਪਸ 'ਚ ਨਹੀਂ ਬਣਦੀ, ਆਪ ਹੀ ਲੜੀ ਜਾਣਗੀਆਂ ਲੜੀ ਜਾਣਗੀਆਂ ਆਪ ਹੀ। ਕੀ ਕਰਾਂ ਮੈਂ ਇਹਨਾਂ ਦਾ ਦੱਸ? ਤੂੰ ਮੈਨੂੰ ਦੱਸ ਵੀ ਮੈਂ ਇਹਨਾਂ ਦਾ ਕੀ ਇਲਾਜ ਕਰਾਂ ਹੁਣ?
ਚਲੋ ਚਾਰ ਦਿਨ ਤੁਸੀਂ ਰਹੋ। ਇਹਨਾਂ ਦਾ ਇਲਾਜ ਕੀ?
ਵੇਖ ਲਾ ਹੁਣ ਤੂੰ ਆਪ ਹੀ ਵੇਖ ਲਾ, ਹੈ ਕਿਤੇ ਇਹਨਾਂ ਨੂੰ ਕੋਈ ਸ਼ਰਮ ਹੈ ਵੀ ਸਾਡੀ ਚਾਚੀ ਸੱਸ ਆਈ ਆ, ਅਸੀਂ ਉੱਠ ਕੇ ਕੋਈ ਚਾਹ ਪਾਣੀ ਪੁੱਛ ਲਈਏ, ਨਾ ਆਪੋ ਆਪਣੇ ਕਮਰਿਆਂ 'ਚ ਵੜ ਕੇ ਬੈਠੀਆਂ ਵਾ। ਮੈਂ ਤੇਰੇ ਵਾਸਤੇ ਨਾ ਪਾਣੀ ਲਿਆਉਣੀ ਆ। ਹੈਂ।
ਉਹ ਨਹੀਂ ਨਹੀਂ ਭੈਣ ਜੀ ਬੈਠੋ ਤੁਸੀਂ, ਪਾਣੀ ਮੈਂ ਨੇੜੇ ਹੋਈ ਆ, ਮੈਂ ਕਿਹੜਾ ਦੂਰੋਂ ਆਈ, ਨਹੀਂ ਲੋੜ ਮੈਨੂੰ ਕਿਸੇ ਚੀਜ਼ ਦੀ।
ਚੱਲ ਕੋਈ ਨਹੀਂ, ਮੈਂ ਚਾਹ ਕੌਫੀ ਕੁਛ ਤੇ ਪੀਏਗੀ ਨਾ, ਮੈਂ ਲੈ ਕੇ ਆਉਣੀ ਆ।
ਕੋਈ ਨਹੀਂ ਕੋਈ ਨਹੀਂ ਬੈਠੋ ਤੁਸੀਂ, ਮੈਨੂੰ ਨਹੀਂ ਕਿਸੇ ਚੀਜ਼ ਦੀ ਲੋੜ। ਪਰ ਭੈਣ ਜੀ ਸੀਮਾ ਤੇ ਪਹਿਲਾਂ ਇਦਾਂ ਨਹੀਂ ਸੀ ਕਰਦੀ ਹੁੰਦੀ, ਸੀਮਾ ਤੇ ਆਏ ਗਏ ਨੂੰ ਸਾਰਿਆਂ ਨੂੰ ਬੜਾ ਪੁੱਛਦੀ ਸੀ, ਸਭ ਦੀ ਬੜੀ ਇੱਜ਼ਤ ਕਰਦੀ ਹੁੰਦੀ ਸੀ। ਸੀਮਾ ਇਦਾਂ ਦੀ ਨਹੀਂ ਸੀ ਹੈਗੀ, ਸੀਮਾ ਤੇ ਬਹੁਤ ਚੰਗੀ ਸੀ।
ਸੀਮਾ ਤੇ ਬਹੁਤ ਚੰਗੀ, ਪਰ ਉਹ ਕਹਿੰਦੇ ਆ ਨਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ।
ਸੀਗੀ।
ਆ ਜਦੋਂ ਦੀ ਨਿੱਕੀ ਆਈ ਆ ਨਾ, ਇਹ ਹੱਥੀਂ ਚੂੜਾ ਪਾਇਆ ਹੀ, ਹਲੇ ਛੇ ਮਹੀਨੇ ਵਿਆਹ ਨੂੰ ਹੋਏ। ਮੈਂ ਕਹਿੰਨੀ ਆ ਵੀ ਇੰਨੀ ਲੜਾਕੀ ਆ ਤੇ ਉਹਦੇ ਵੱਲ ਵੇਖ ਕੇ ਉਹ ਸਗੋਂ ਦੂਣੀ ਲੜਾਕੀ ਹੋ ਗਈ। ਉਹ ਦੋਵੇਂ ਹੀ ਲੜਦੀਆਂ ਈ, ਬਹੁਤ ਜ਼ਿਆਦਾ ਲੜਦੀਆਂ ਦੋਵੇਂ।
ਪਰ ਇਹ ਤੇ ਚਲੋ ਆਪੋ ਆਪਣੀ ਸਮਝ ਹੋਣੀ ਚਾਹੀਦੀ ਹੈ ਨਾ, ਉਹ ਤੇ ਹੈਗੀ ਸਿਆਣੀ ਸੀ, ਉਹਨੂੰ ਸਗੋਂ ਸਿਆਣੀ ਬਣ ਕੇ ਰਹਿਣਾ ਚਾਹੀਦਾ ਸੀ। ਸੋਭਾ ਹੀ ਹੁੰਦੀ ਹੈ।
ਇੱਕ ਇੱਕ ਗੱਲ ਕਰਦੀ ਹੈ ਤੇ ਅਗਲੀ ਚਾਰ ਜਵਾਬ ਦਿੰਦੀ ਹੈ, ਜੇ ਉਹ ਇੱਕ ਗੱਲ ਕਰਦੀ ਤੇ ਉਹ ਚਾਰ ਜਵਾਬ ਦਿੰਦੀ। ਹਾਰ ਨਹੀਂ ਮੰਨਦੀਆਂ, ਹਾਰ ਤੇ ਬਿਲਕੁਲ ਹੀ ਨਹੀਂ ਨਾ ਮੰਨਦੀਆਂ ਵੀ ਤੂੰ ਮੈਨੂੰ ਕਿਹਾ ਤੇ ਕਹਿ ਕੇ ਤੂੰ ਮੈਨੂੰ ਜਾਵੇਂ ਕਿੱਥੇ, ਦੂਜੀ ਅੱਗੋਂ ਚਾਰ ਜਵਾਬ ਦਿੰਦੀ।
ਹੂੰ ਤੇ ਹੁਣ ਇਹਨਾਂ ਨੂੰ ਆਵਾਜ਼ ਨਹੀਂ ਆਈ ਵੀ ਚਾਚੀ ਸੱਸ ਆਈ ਤੇ ਚੱਲ ਮਿਲ ਕੇ ਹੀ ਆਈਏ।
ਤੂੰ ਦੇ ਲਾ ਆਵਾਜ਼ ਆਪਣੇ ਆਪਣੇ ਕਮਰਿਆਂ। ਪੇਕਿਆਂ ਤੋਂ ਨਹੀਂ ਨਾ ਕੋਈ ਵੀ ਆਇਆ, ਪੇਕਿਆਂ ਤੋਂ ਕੋਈ ਆਇਆ ਹੁੰਦਾ, ਸਹੁਰਿਆਂ ਤੋਂ ਤੂੰ ਆਈ ਆ ਨਾ, ਜੇ ਪੇਕਿਆਂ ਤੋਂ ਕੋਈ ਆਇਆ ਹੁੰਦਾ ਤੇ ਦਰਵਾਜ਼ੇ ਖੋਲ ਜਾਣੇ ਸੀ, ਕਿਤੇ ਟੇਬਲ ਤੇ ਐ ਕੋਲਡ ਡਰਿੰਕ ਆ ਜਾਣੀ ਸੀ, ਚਾਹ ਬਣ ਜਾਣੀ ਸੀ, ਸਮੋਸੇ ਆ ਜਾਣੇ ਸੀ, ਸਭ ਕੁਛ ਆ ਜਾਣਾ ਸੀ। ਇਹ ਇੰਨਾ ਫਰਕ ਹੁੰਦਾ ਸਹੁਰਿਆਂ 'ਚ ਤੇ ਪੇਕਿਆਂ 'ਚ, ਆਹ ਫਰਕ ਹੁੰਦਾ ਈ ਗੁਰਦੀਪ।
ਚੱਲ ਭੈਣ ਜੀ ਕੋਈ ਗੱਲ ਨਹੀਂ, ਪੇਕਿਆਂ ਨੇ ਤੇ ਆਉਣਾ ਹੋਵੇ ਪਹਿਲੋਂ ਫੋਨ ਕਰ ਖੜਕਾ ਦਿੰਦੇ ਅਗਲੇ ਵੀ ਅਸੀਂ ਆ ਰਹੇ ਹਾਂ, ਤੇ ਫਿਰ ਆਪੇ ਧੀਆਂ ਨੂੰ ਚਾਅ ਚੜ੍ਹਨਾ, ਆਪੇ ਉਹਨਾਂ ਨੇ ਵਿਹੜੇ 'ਚ ਐਂ ਤੁਰੇ ਫਿਰਨਾ ਜਿਵੇਂ ਮੋਰਾਂ ਵਾਂਗੂ ਪੈਲਾਂ ਪਾ ਕੇ ਵੀ ਚਲੋ ਸਾਡੇ ਪੇਕਿਆਂ ਤੋਂ ਆਉਣਾ, ਉਹ ਚਾਅ ਹੀ ਵੱਖਰਾ ਹੁੰਦਾ ਵਾ ਪੇਕਿਆਂ ਦਾ। ਕੋਈ ਗੱਲ ਨਹੀਂ।
ਭੈਣ ਜੀ, ਮੈਂ ਤੇ ਤੁਹਾਡੇ ਵੱਲ ਤਾਂ ਆਈ ਆ ਵੀ ਮੈਂ ਤੇ ਇੰਨੇ ਸੁਨੇਹੇ ਭੇਜੇ ਤੇ ਚੱਲ ਤੁਸੀਂ ਆਏ ਨਹੀਂ। ਮੈਂ ਨਾ ਤੁਹਾਨੂੰ ਕੁਛ ਵਿਖਾਉਣਾ ਸੀ। ਮੈਂ ਗੋਲਡ ਦੀ ਚੀਜ਼ ਬਣਾਈ ਸੀ, ਬੇਟੀ ਘਰ ਬੱਚਾ ਹੋਇਆ ਸੀ ਤੇ ਮੈਂ ਕਿਹਾ ਚੱਲ ਜਮਨੀ ਲੈ ਕੇ ਜਾਣੀ ਆ ਤੇ ਭੈਣ ਜੀ ਨੂੰ ਮੈਂ ਦਿਖਾਉਣਾ ਸਮਾਨ, ਤਾਂ ਕਰਕੇ ਬੁਲਾਉਂਦੀ ਪਈ ਸੀ। ਪਰ ਤੁਹਾਡਾ ਤੇ ਆਪਣਾ ਮੂਡ ਨਹੀਂ ਸਹੀ ਹੈਗਾ ਤੇ ਮੈਂ ਕਿਹਾ ਸੀ ਚੱਲ ਚਾਰ ਦਿਨ ਤੁਸੀਂ ਮੇਰੇ ਵੱਲ ਆ ਜਾਂਦੇ, ਜੇ ਨਹੀਂ ਤੇ ਚਲੋ ਮਨਮੀਤ ਵੱਲ ਆਓ ਇੱਕ ਦੋ ਦਿਨ। ਮੇਰੇ ਵੱਲ ਆਏ ਤੇ ਇਹਨਾਂ ਨੂੰ ਤਾਂ ਪਤਾ ਲੱਗ ਜਾਣਾ ਵੀ ਚਾਚੀ ਘਰ ਗਏ ਆ ਤੇ ਚਲੋ ਬੁਲਾ ਲਿਆਉਣਾ ਤੁਹਾਨੂੰ। ਤੇ ਤੁਸੀਂ ਮਨਮੀਤ ਵੱਲ ਆਓ ਇੱਕ ਦੋ ਦਿਨ, ਆਪੇ ਤੁਹਾਡਾ ਮੂਡ ਸੈੱਟ ਹੋ ਜਾਏਗਾ। ਇਹ ਆਪੇ ਪਕਾਉਣ ਤੇ ਆਪੇ ਖਾਣ, ਲੱਗ ਪਤਾ ਜਾਵੇ ਇਹਨਾਂ ਨੂੰ। ਜਿਹੜੀਆਂ ਜ਼ਿਆਦਾ ਮੱਛਰੀਆਂ ਵੀ ਸੱਸ ਦੇ ਹੱਥਾਂ ਦੀਆਂ ਪੱਕੀ ਮਿਲ ਜਾਂਦੀ ਤੇ ਅਸੀਂ ਖਾ ਲੈਣੀ ਆ। ਰਹਿਣ ਦਿਓ ਇਹਨਾਂ ਨੂੰ ਆਪਣੇ ਸਿਰ ਤੇ ਹੀ, ਆਪੇ ਕਰਨ ਜੋ ਮਰਜ਼ੀ ਹੈ।
ਮਨਮੀਤ ਤੇ ਮੈਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਆ ਵੀ ਮੇਰੇ ਵੱਲ ਆਓ ਮੰਮੀ। ਇਦਾਂ ਹੀ ਕਰਦੀ ਆ ਮੈਂ ਨਾ, ਅੱਜ ਉਹਦੇ ਵੱਲ ਹੀ ਜਾਂਦੀ ਆ। ਮੈਂ ਨਾ ਹੁਣ ਰੋਟੀ ਪਾਣੀ ਖਾ ਕੇ ਨਾ ਦੁਪਹਿਰ ਦਾ ਮੈਂ ਉਹਦੇ ਵੱਲ ਚੱਲ ਜਾਣਾ। ਮੈਂ ਇੱਕ ਦੋ ਦਿਨ ਉਹਦੇ ਵੱਲ ਰਹਿ ਕੇ ਆਉਂਦੀ ਆ। ਮੈਂ ਇਹਨਾਂ ਨੂੰ ਆਪੇ ਪਤਾ ਲੱਗ ਜੂਗਾ ਤੇ ਇਹਨਾਂ ਨੂੰ ਮੈਂ ਦੱਸ ਕੇ ਨਹੀਂ ਜਾਣਾ, ਮੈਂ ਚੁੱਪ ਕਰਕੇ ਨਿਕਲ ਜਾਣਾ।
ਹਾਂ ਸਹੀ, ਠੀਕ ਹੈ, ਸਹੀ ਗੱਲ ਤੁਹਾਡੀ।
ਮਨਮੀਤ, ਮਨਮੀਤ।
ਮੰਮੀ ਆਏ ਨੇ? ਲੈ ਮੰਮਾ ਤੁਸੀਂ।
ਹਾਂ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ। ਕੀ ਹਾਲ ਜੀ?
ਬਸ ਠੀਕ ਹੈ ਬਾਊ, ਤੂੰ ਠੀਕ ਹੈ?
ਕੱਲੇ ਆਏ ਤੁਸੀਂ ਆਟੋ 'ਚ ਤੇ ਵੀਰ ਨਾਲ ਆਏ ਨਾ ਸੀਗਾ।
ਉਹ ਤਾਂ ਉਹਨੂੰ ਲੈ ਕੇ ਆਉਂਦੀ ਤੇ ਫਿਰ ਕੱਲ ਹੀ ਪਹੁੰਚਦੀ। ਮੈਂ ਕਿਹਾ ਚੱਲ
ਆ ਜਾਓ ਅੰਦਰ ਆਓ, ਮੈਂ ਦਰਵਾਜ਼ਾ ਲਾ ਦਾਂ। ਆ ਜਾਓ ਮੰਮਾ, ਅੰਦਰ ਚੱਲੀਏ।
ਨਾ ਪੁੱਤ, ਅੰਦਰ ਨਹੀਂ, ਇੱਥੇ ਹੀ ਬਹਿਨੇ ਆ ਖੁੱਲੀ ਹਵਾ 'ਚ, ਇੱਥੇ ਬਹਿਨੇ ਆ ਬਾਊ, ਆ ਜਾ।
ਆ ਜਾਓ ਅੰਦਰ ਏਸੀ ਲਾ। ਇੱਥੇ ਬਹਿਣਾ?
ਹਾਂ ਇੱਥੇ ਆ, ਆ ਜਾ।
ਬਹਿ ਜਾਓ ਮੰਮਾ।
ਗੱਲ ਕਰਾਂ ਇਹਦੇ ਨਾਲ ਕਿ ਨਾ ਕਰਾਂ? ਐਵੇਂ ਜੇ ਗੱਲ ਕਰਦੀ ਕਿਤੇ ਪਰੇਸ਼ਾਨ ਹੀ ਨਾ ਹੋਵੇ ਵਿਚਾਰੀ, ਇਹ ਪਰੇਸ਼ਾਨ ਹੋ ਜਾਊਗੀ। ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਂਦੀ ਪਈ ਹੈਗੀ।
ਮੰਮੀ।
ਹਾਂ ਪੁੱਤ।
ਲੈ ਮੇਰੇ ਕੋਲ ਆ ਕੇ ਵੀ ਧਿਆਨ ਪਿੱਛੇ ਹੈ ਤੁਹਾਡਾ। ਆ ਲਓ ਪਾਣੀ ਪੀਓ। ਕੀ ਸੋਚਣ ਦੇ ਜੀ? ਮੰਮੀ, ਜੇ ਤੁਸੀਂ ਆਖੋ ਤੇ ਮੈਂ ਭਾਬੀ ਹੋਣਾ ਨੂੰ ਸਮਝਾ ਕੇ ਆਵਾਂ, ਕੀ ਪਤਾ ਮੇਰੇ ਆਖੇ ਲੱਗ ਜਾਣ।
ਨਾ ਧੀਏ, ਤੂੰ ਕਿਸੇ ਗੱਲ ਵਿੱਚ ਨਹੀਂ ਆਉਣਾ ਹੈਗਾ। ਜੇ ਕਿਤੇ ਤੈਨੂੰ ਕਿਸੇ ਨੇ ਕੁਝ ਕਹਿ ਤਾ ਨਾ ਤੇ ਪੁੱਤ ਮੇਰੇ ਕੋਲ ਨਹੀਂ ਜਰਿਆ ਜਾਣਾ ਹੈਗਾ।
ਮੰਮੀ, ਇਹਦਾ ਕੋਈ ਨਾ ਕੋਈ ਤੇ ਹੱਲ ਕੱਢਣਾ ਹੀ ਪੈਣਾ। ਏਦਾਂ ਤੁਸੀਂ ਵੀ ਨਾ ਗੱਲ ਕੀਤੀ ਤੇ ਮੈਂ ਵੀ ਨਾ ਗੱਲ ਕੀਤੀ ਤੇ ਫਿਰ ਏਦਾਂ ਕਿਸੇ ਨਾ ਕਿਸੇ ਗੱਲੋਂ ਤੇ ਕੋਈ ਨਾ ਕੋਈ ਹੱਲ ਕੱਢਣਾ ਹੀ ਪੈਣਾ ਇਸ ਗੱਲ ਦਾ।
ਪੁੱਤ ਕੀ ਕਰਾਂ, ਨਾ ਤੇ ਵੱਡੀ ਸੁਣਦੀ ਓ ਤੇ ਨਾ ਛੋਟੀ ਸੁਣਦੀ ਹੈ। ਤੇ ਜੇ ਮੈਂ ਤੈਨੂੰ ਕਵਾਂ ਵੀ ਤੂੰ ਜਾ ਕੇ ਗੱਲ ਕਰ ਤੇ ਫਿਰ ਤੈਨੂੰ ਬਦਨਾਮੀ, ਕਿਉਂਕਿ ਧੀਆਂ ਤੇ ਅੱਗੇ ਹੀ ਬਦਨਾਮ ਹੁੰਦੀਆਂ ਵੀ ਇਹ ਪੇਕਿਆਂ ਦਾ ਘਰ ਨਹੀਂ ਵਸਣ ਦਿੰਦੀਆਂ ਹੈਗੀਆਂ। ਤੇ ਇਸ ਕਰਕੇ ਮੈਂ ਤੈਨੂੰ ਕੀ ਕਵਾਂ, ਤੂੰ ਨਹੀਂ ਕੋਈ ਗੱਲ ਕਰਨੀ ਹੈਗੀ, ਆਪੇ ਕੋਈ ਨਾ ਕੋਈ ਮਸਲੇ ਦਾ ਹੱਲ ਨਿਕਲੂਗਾ। ਪੁੱਤ ਵੇਖ ਮੇਰੀ ਗੱਲ ਸੁਣ, ਧੀਆਂ ਤੇ ਇਹੋ ਹੀ ਚਾਹੁੰਦੀਆਂ ਨੇ ਕਿ ਪੇਕਿਆਂ ਵੱਲੋਂ ਠੰਡੀ ਹਵਾ ਆਉਂਦੀ ਰਵੇ, ਪਰ ਪੁੱਤ ਮੈਂ ਇਹ ਨਹੀਂ ਚਾਹੁੰਦੀ ਕਿ ਤੂੰ ਬੁਰੀ ਬਣੇ ਉਹਨਾਂ ਕੋਲੋਂ। ਪੁੱਤ ਜੇ ਕਿਸੇ ਇੱਕ ਧੀ ਨੇ ਵੀ ਆਪਣੀਆਂ ਭਾਬੀਆਂ ਨਾਲ ਬੁਰਾ ਕੀਤਾ ਹੋਵੇ ਨਾ ਤੇ ਸਾਰੀਆਂ ਧੀਆਂ ਬਦਨਾਮ ਹੋ ਜਾਂਦੀਆਂ। ਤੇ ਪੁੱਤ ਮੈਂ ਇਹ ਨਹੀਂ ਚਾਹੁੰਦੀ ਕਿ ਮੇਰੀ ਧੀ ਤੇ ਕੋਈ ਉਂਗਲ ਚੁੱਕੇ। ਠੀਕ ਆ ਨਾ ਪੁੱਤ, ਸਮਝਦੀ ਆ ਨਾ ਤੂੰ? ਤੇ ਤੂੰ ਪੁੱਤ ਕੋਈ ਗੱਲ ਨਹੀਂ ਕਰਨੀ ਹੈਗੀ ਉੱਥੇ ਜਾ ਕੇ।
ਮੰਮਾ, ਜੇ ਮੇਰੇ ਪੇਕਿਆਂ ਦੇ ਘਰ ਇੰਨੀ ਪਰੇਸ਼ਾਨੀ ਹੋਵੇ, ਮੈਂ ਕਿਵੇਂ ਬਰਦਾਸ਼ਤ ਕਰ ਜਾਂਗੀ? ਵੇਖੋ, ਜੇ ਮੈਂ ਵੀਰ ਨਾਲ ਗੱਲ ਕਰਾਂਗੀ, ਭਾਬੀ ਨਾਲ ਗੱਲ ਕਰਾਂਗੀ, ਬੁਰੀ ਤੇ ਮੈਂ ਬਣਨਾ ਹੀ ਬਣਨਾ ਵਾ। ਜਿਸ ਘਰ ਕਲੇਸ਼ ਹੋਵੇ ਨਾ, ਉਸ ਘਰ 'ਚ ਬਰਕਤ ਨਹੀਂ ਪੈਂਦੀ ਤੇ ਜਿਹੜਾ ਰਿਜ਼ਕ ਹੁੰਦਾ ਨਾ, ਉਹ ਬਰੂਹਾਂ 'ਚੋਂ ਹੀ ਮੁੜ ਜਾਂਦਾ ਵਾ।
ਕੀ ਕਰਾਂ ਧੀਏ, ਇਹਨਾਂ ਨੇ ਤੇ ਘਰ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ। ਹੁਣ ਉਹ ਘਰ ਘਰ ਨਹੀਂ ਰਿਹਾ ਪੁੱਤ, ਉਹ ਤੇ ਜੰਗ ਦਾ ਮੈਦਾਨ ਬਣ ਗਿਆ ਆ। ਹਰ ਵੇਲੇ ਲੜਾਈ, ਹਰ ਵੇਲੇ ਲੜਾਈ।
ਪਰ ਮੰਮਾ, ਤੁਸੀਂ ਕਦੀ ਵੀ ਵੀਰ ਨੂੰ, ਭਾਬੀ ਨੂੰ ਕਿਸੇ ਗੱਲੋਂ ਰੋਕ ਟੋਕ ਨਹੀਂ ਲਾਈ। ਤੁਸੀਂ ਪੂਰਾ ਮਾਂ ਵਾਲਾ ਪਿਆਰ ਦਿੱਤਾ ਉਹਨਾਂ ਨੂੰ, ਕਦੇ ਆਉਣ ਜਾਣ ਤੋਂ ਨਹੀਂ, ਕਦੀ ਕੱਪੜੇ ਲੀੜੇ ਤੋਂ ਨਹੀਂ। ਤੇ ਜੇ ਭਾਬੀ ਦੋਵੇਂ ਭਾਬੀਆਂ ਆਪਸ 'ਚ ਭੈਣਾਂ ਭੈਣਾਂ ਬਣ ਕੇ ਰਹਿਣ, ਨਾ ਦਰਾਣੀ ਜਠਾਣੀ ਵਾਲਾ ਰਿਸ਼ਤਾ ਰੱਖਣ, ਤੇ ਤੁਹਾਡੇ ਘਰ 'ਚ ਕਦੀ ਕਲੇਸ਼ ਨਾ ਹੋਵੇ। ਮੰਮੀ, ਜੇ ਆਪਸ 'ਚ ਭੈਣਾਂ ਭੈਣਾਂ ਬਣ ਕੇ ਰਹਿਣ ਨਾ, ਇਹ ਘਰ ਨਰਕ ਤੋਂ ਸਵਰਗ ਬਣ ਜਾਣਾ ਵਾ। ਤੇ ਛੱਡੋ ਖਹਿੜਾ ਮੰਮੀ, ਐਵੇਂ ਟੈਨਸ਼ਨ ਨਾ ਲਾਈ ਜਾਓ। ਕੋਈ ਗੱਲ ਨਹੀਂ, ਆਓ ਮੇਰੇ ਨਾਲ ਅੰਦਰ ਚੱਲੋ, ਨਾਲੇ ਮੈਂ ਤੁਹਾਨੂੰ ਜਾਣ ਨਹੀਂ ਦੇਣਾ, ਰਾਤ ਮੇਰੇ ਕੋਲ ਰਹਿਣਾ ਵਾ ਤੇ ਕੋਈ ਨਾ ਸਵੇਰ ਨੂੰ ਕਿਸੇ ਮਸਲੇ ਦਾ ਹੱਲ ਕੱਢ ਲਾਂਗੇ। ਚਲਾਓ ਮੰਮਾ।
ਚੱਲ ਪੁੱਤ, ਮੈਂ ਵੈਸੇ ਵੀ ਅੱਜ ਰਾਤ ਤੇਰੇ ਕੋਲ ਰੁਕਣਾ ਬੇਟਾ।
ਠੀਕ ਆ, ਜਾਓ, ਚਲੋ ਧਿਆਨ ਨਾਲ ਇੱਧਰ ਆ ਜਾਓ।
ਦੀਦੀ, ਦੀਦੀ, ਚਾਹ ਬਣਾਉਂਦੇ ਹੋ?
ਤੈਨੂੰ ਕੀ ਨਜ਼ਰ ਆਉਣ ਡਿਆ? ਚਾਹ ਹੀ ਧਰੀ ਆ।
ਇੱਕ ਕੱਪ ਮੇਰਾ ਵੀ ਬਣਾ ਦਿਓ ਫਿਰ।
ਕੀ ਗੱਲ, ਤੇ ਕੋ ਚਾਹ ਨਹੀਂ ਮੰਨਦੀ? ਲੜਨ ਨੂੰ ਤੇ ਤੂੰ ਇੰਨੀ ਤੇਜ਼ ਹੋ ਜੰਨੀ ਆ।
ਤੇ ਫਿਰ ਕੀ ਹੋ ਗਿਆ? ਸਾਰੇ ਟੱਬਰ ਦੀ ਚਾਹ ਬਣਾਉਂਦੇ ਹੋ, ਇੱਕ ਕੱਪ ਮੇਰਾ ਬਣਾ ਦੋਗੇ ਤੇ ਕੀ ਹੋ ਚੱਲਾ?
ਸਿਮਰਨ, ਮੇਰੀ ਸੁਣ ਲੈ ਗੱਲ, ਅੱਗੇ ਤੋਂ ਮੇਰੇ ਬੜੀ ਸਿਰ ਪੀੜ ਲਾਈ ਓ, ਹੁਣ ਮੇਰੇ ਕੋ ਚਾਹ ਨਹੀਂ ਮੰਨੀ। ਆਪੇ ਗੈਸ ਫ੍ਰੀ ਹੁੰਦਾ ਨਾ ਤੇ ਆ ਕੇ ਚਾਹ ਆਪੇ ਬਣਾ ਲਾ ਆਪਣੀ।
ਤੁਸੀਂ ਬਣਾ ਦਿਓ ਇੱਕ ਕੱਪ ਮੇਰੀ ਚਾਹ, ਠੀਕ ਆ ਨਾ? ਬਣਾ ਦਿਓ ਹੁਣ, ਕੁਛ ਨਹੀਂ ਹੋ ਚੱਲਾ।
ਮੇਰੀ ਗੱਲ ਸੁਣ, ਮੈਨੂੰ ਬੜੀਆਂ ਤੂੰ ਚਾਹਾਂ ਪਿਆਉਣੀ ਆ, ਮੈਂ ਵੀ ਤਾਂ ਆਪਣੀ ਆਪੇ ਬਣਾ ਕੇ ਪੀਨੀ ਆ, ਕਦੀ ਪਿਆਈ ਹੋ ਵੀ ਜਠਾਣੀ?
ਯਾਰ ਫਿਰ ਕੀ ਹੋ ਗਿਆ? ਇੱਕ ਕੱਪ ਚਾਹ ਹੀ ਮੰਗੀ ਆ, ਤੁਸੀਂ ਤੇ ਫੇਰ ਲੜਨ ਲੱਗ ਗਏ ਹੋ। ਚੁੱਪ ਕਰਕੇ ਹੁਣ ਇੱਕ ਕੱਪ ਚਾਹ ਬਣਾ ਦਿਓ ਮੇਰੀ।
ਸਿਮਰਨ, ਮੈਂ ਤੈਨੂੰ ਲਾਸਟ ਵਾਰੀ ਕਹਿਣ ਲੱਗੀ ਹਾਂ, ਮੈਂ ਚਾਹ ਨਹੀਂ ਬਣਾਉਣੀ। ਹੁਣੇ ਗੈਸ ਫ੍ਰੀ ਹੋਣ ਲੱਗਾ, ਦੂਸਰੇ ਪਾਸੇ ਫ੍ਰੀ ਆ, ਬਣਾ ਸਕਦੀ ਆ ਤੂੰ।
ਯਾਰ ਬਣਾ ਦਿਓ, ਕੀ ਹੋ ਚੱਲਾ ਇਹਦੇ ਵਿੱਚ? ਤੁਸੀਂ ਤੇ ਐਂ ਲੜਦੇ ਹੋ ਜਿੱਦਾਂ ਮੈਂ ਤੁਹਾਡੇ ਕੋਲ ਪਤਾ ਨਹੀਂ ਕੀ ਮੰਗ ਲਿਆ ਹੁੰਦਾ। ਚਾਹ ਹੀ ਮੰਗੀ ਇੱਕ ਕੱਪ, ਬਣਾ ਦਿਓ।
ਜ
ਤੁਸੀਂ ਮੇਰੀ ਭੈਣਾਂ ਵਰਗੀ ਨਹੀਂ ਆ? ਬਣਾ ਦਿਓ ਇੱਕ ਕੱਪ ਚਾਹ।
ਅੱਛਾ, ਜਦੋਂ ਖਾਣਾ ਪੀਣਾ ਹੁੰਦਾ ਨਾ, ਉਦੋਂ ਭੈਣ ਬਣ ਜਾਂਦੀ ਆ, ਤੇ ਜਦੋਂ ਕੰਮ ਵੱਲੋਂ ਕਹਿ ਦੇ ਨਾ, ਉਦੋਂ ਮੈਨੂੰ ਜਠਾਣੀ ਗਿਣ ਦਿੰਦੀ ਆ। ਮੇਰੇ ਕੋਲ ਨੀ ਉਹ ਚਾਹ ਮੰਨੀ। ਨਾਲੇ ਦੂਜੀ ਗੱਲ, ਅਮ, ਮੰਮੀ ਨਹੀਂ ਨਜ਼ਰ ਆਉਂਦੇ, ਉੱਪਰ ਵੀ ਨਹੀਂ ਹੈਗੇ ਕਿ।
ਵੱਡੇ ਤਾਂ ਤੁਸੀਂ ਆ, ਪਤਾ ਹੋਊਗਾ ਤੁਹਾਨੂੰ ਕਿੱਥੇ ਆ ਮੰਮੀ। ਮੈਨੂੰ ਤਾਂ ਦੱਸ ਕੇ ਨਹੀਂ ਜਾਂਦੇ, ਤੁਹਾਨੂੰ ਹੀ ਪਤਾ ਹੋਊਗਾ ਕਿੱਥੇ ਗਏ ਆ।
ਨਹੀਂ, ਮੈਂ ਤੇ ਅੰਦਰ ਸੌਂ ਗਈ ਸਾਂ, ਤਾਂ ਤੈਨੂੰ ਪੁੱਛਣ ਨੀ ਆ ਵੀ ਸ਼ਾਇਦ ਕਿਤੇ ਗਏ ਹੋਣ ਤੇ ਤੈਨੂੰ ਦੱਸ ਗਏ ਹੋਣ ਵੀ ਸਿਮਰਨ ਮੈਂ ਚੱਲੇ।
ਤੁਹਾਨੂੰ ਹੀ ਦੱਸ ਕੇ ਜਾਂਦੇ ਮੰਮੀ, ਮੈਨੂੰ ਕਿੱਥੇ ਦੱਸਦੇ ਆ? ਮੈਂ ਮੈਨੂੰ ਤਾਂ ਕੋਈ ਕੁਛ ਸਮਝਦਾ ਨਹੀਂ ਇਸ ਘਰ ਵਿੱਚ। ਤੁਹਾਨੂੰ ਹੀ ਦੱਸਿਆ ਹੋਣਾ, ਵੱਡੀ ਜਠਾਣੀ ਤੇ ਫਿਰ ਤੂੰ ਹੀ ਆ।
ਆਹੋ, ਹੈਗੀ ਆ ਜਠਾਣੀ, ਬਣਾ ਲਈ ਆ ਕੇ ਆਪੀ ਚਾਹ। ਕਿੱਡਾ ਆਰਡਰ ਮਾਰਦੀ ਹੁਣ ਭੈਣ ਬਣੀ ਹੈ, ਚਾਹ ਬਣਾ ਦੋ, ਚਾਹ ਬਣਾ ਦੋ। ਦਿੰਨੀ ਤੈਨੂੰ ਮੈਂ ਚਾਹ ਬਣਾ ਕੇ ਚੰਗੀ ਤਰ੍ਹਾਂ।